ਬੱਚਾ ਬੇਕਸੂਰ ਹੈ, ਸਾਡਾ ਬੱਚਾ ਦ- ਕੋਈ ਸਜ਼ਾ ਨਹੀਂ ਹੋਣੀ ਚਾਹੀਦੀ, ਕੋਈ ਕੁਝ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਸਾਡਾ ਵੀ ਇੱਕ ਬੱਚਾ ਵੇ।
ਹੂੰ ਹੂੰ ਹੂੰ।
ਹਾਂਜੀ, ਇੱਕ ਮੇਰੀ ਲੜਕੀ ਹੈ, ਇੱਕ ਲੜਕਾ ਵੇ। ਸਾਡੇ ਕੋਈ ਇੰਨੇ ਨਹੀਂ ਹੈਗੇ ਬੱਚੇ, ਸਾਡਾ ਵੀ ਇੱਕ ਬੱਚਾ ਵੇ, ਅਸੀਂ ਵੀ ਇਹਦੀ ਸਲਾਮਤੀ ਚਾਹੁੰਦੇ ਹਾਂ। ਲੜਕੇ ਦੇ ਹੱਥ ਤੇ ਵੱਜੀ ਹੈ, ਉਹਦੇ ਲੜਕੇ ਦੇ ਆਪਣਾ ਪੱਟ ਤੇ ਤੇ ਲੱਕ 'ਚ ਵੱਜੀ ਹੈ।
ਅੱਛਾ।
ਬਾਕੀ ਕਹਿ ਰਹੇ ਨੇ ਵੀ ਉਹ ਮੁੰਡਾ ਤਾਂ ਦੂਸਰਾ ਕੰਮ ਚੋਰੀਆਂ ਚੋਰੀਆਂ ਕਰਦੇ, ਸਾਨੂੰ ਨਹੀਂ ਪਤਾ ਵੀ ਕਰਦਾ ਸੀ ਜਾਂ ਨਹੀਂ ਸੀ ਕਰਦਾ। ਨਹੀਂ ਜੀ, ਉਹ ਬੱਚਾ ਡਰਦਾ ਭੱਜਿਆ ਉਹਦੇ ਨਾਲ ਤੇ ਪੁਲਿਸ ਨੇ ਗੋਲੀਆਂ ਮਾਰ ਦਿੱਤੀਆਂ ਨੇ।
ਹੂੰ ਹੂੰ ਹਾਂ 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 ਹੂੰ ਹੂੰ
ਹਾਂਜੀ, ਉਹ ਡਰਦਾ ਭੱਜਿਆ ਵੇ ਉਹਦੇ ਨਾਲ। ਪਹਿਲਾਂ ਵੀ ਇਹ ਇਹ ਸਾਡਾ ਲੜਕਾ ਤਾਂ ਜਾ ਕੇ ਹੀ ਨਹੀਂ ਸੀ ਰਾਜੀ, ਉਹਨੇ ਆਖਿਆ ਤੇ ਮੈਂ ਸਗੋਂ ਡੱਕਿਆ ਵੇ ਤੇ ਬਾਕੀ ਉਹ ਲੜਕਾ ਚਲੋ ਟੁਰ ਗਿਆ ਵੇ।
ਹੂੰ
ਮੈਂ ਆਂਦਾ ਮੰਮੀ ਤੁਸੀਂ ਮੈਨੂੰ ਕਾਮਯਾਬ ਨਹੀਂ ਹੋਣ ਦਿੰਦੇ, ਚਲੋ ਮੈਂ ਉਹਦੇ ਨਾਲ ਰਲ ਕੇ ਕਰ ਲੈਨਾ ਵਾਂ।
ਹੂੰ ਹੂੰ ਹੂੰ
ਸਾਨੂੰ ਵੀ ਇਹ ਸੀ ਚਲੋ ਬੱਚਾ ਕਾਮਯਾਬ ਹੋ ਜਾਏਗਾ।
ਮੋਹਾਲੀ ਪੁਲਿਸ ਕਹਿੰਦੀ ਸੀ ਅਹ, ਉਹ- ਉਹਨਾਂ ਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਸੀ ਉਹਨਾਂ ਦੇ ਉਹਨਾਂ ਪੁਲਿਸ ਵਾਲਿਆਂ ਤੇ।
ਕਹਿੰਦੇ ਤੁਹਾਡੇ ਮੁੰਡੇ ਉਹਨਾਂ ਤੁਹਾਡੇ ਤਰਫ ਫਾਇਰਿੰਗ ਹੋਈ ਹੈ, ਗੋਲੀ ਚਲਾਈ ਉਹਨੇ ਪੁਲਿਸ ਤੇ।
ਹਾਂ, ਇਹ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਜੀ।
ਕੋਈ ਐਸੀ
ਹਾਂਜੀ।
ਸਾਡੇ ਲੜਕੇ ਕੋਲ ਕੋਈ ਹਥਿਆਰ ਨਹੀਂ, ਕੁਝ ਨਹੀਂ ਪਤਾ ਨਹੀਂ ਉਸ ਲੜਕੇ ਕੋਲ ਕੋਈ ਹੋਵੇ, ਉਹ ਕੋਈ ਕੀ ਕੰਮ ਕਰ।
ਹੂੰ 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 ਹੂੰ। ਤੁਹਾਡਾ ਬੇਟਾ ਕਰਨਜੀਤ, ਕਰਮਜੀਤ, ਕੀ ਘਟਨਾ ਹੋਈ?
ਕਰਮਜੀਤ।
ਤੁਹਾਨੂੰ ਕੁਝ ਖਬਰ ਮਿਲੀ? ਪੁਲਿਸ ਦਾ ਫੋਨ ਹੈ?
ਸਾਨੂੰ ਤੇ ਇਹੀ ਖਬਰ ਮਿਲੀ ਏ ਬਈ ਇਹ ਭੱਜੇ ਨੇ ਤੇ ਪੁਲਿਸ ਵਾਲਿਆਂ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਏ ਤੇ ਭੱਜੇ ਨੇ ਤੇ ਗੋਲੀਆਂ ਮਾਰ ਦਿੱਤੀਆਂ ਨੇ।
ਹੂੰ ਹੂੰ ਹਾਂ ਹਾਂ ਹਾਂ।
ਸਾਨੂੰ ਤੇ ਇੰਨੀ ਖਬਰ ਮਿਲੀ ਏ।
ਕਿੰਨੇ ਖਬਰ ਦਿੱਤੀ ਤੁਹਾਨੂੰ? ਪੁਲਿਸ ਦੀ ਫੋਨ ਆਇਆ, ਕਿਹਦਾ ਫੋਨ ਆਇਆ?
ਨਹੀਂ, ਇਹਦੇ ਚਾਚੇ ਦਾ ਫੋਨ ਆਇਆ ਹੈ।
ਅੱਛਾ ਅੱਛਾ। ਤੇ ਮੁੰਡਾ ਕਰਦਾ ਕੀ ਸੀ ਇਹ?
ਹਾਂਜੀ, ਬਈ ਲੜਕੇ ਲੜਕੇ ਦੇ ਹੱਥ ਤੇ ਵੱਜੀ ਏ, ਉਹਦੇ ਲੜਕੇ ਦੇ ਆਪਣਾ ਪੱਟ ਤੇ ਤੇ ਲੱਕ 'ਚ ਵੱਜੀ ਏ।
ਅੱਛਾ।
ਬਾਕੀ ਕਹਿ ਰਹੇ ਨੇ ਬਈ ਉਹ ਮੁੰਡਾ ਤਾਂ ਦੂਸਰਾ ਕੰਮ ਚੋਰੀਆਂ ਚੋਰੀਆਂ ਕਰਦੇ, ਸਾਨੂੰ ਨਹੀਂ ਪਤਾ ਵੀ ਕਰਦਾ ਸੀ ਜਾਂ ਨਹੀਂ ਸੀ ਕਰਦਾ।
ਕ- ਕਰਮਜੀਤ ਦਾ ਕੀ ਕੰਮ ਸੀ ਆਪਣੇ ਕਾਕੇ ਦਾ?
ਆਹ ਕਾ ਆਪਾਂ ਤੇ ਕ- ਅਹ ਡੰਗਰ ਡੁੰਗਰ ਰੱਖੇ ਨੇ ਮਾੜਾ ਮੋਟਾ ਤੇ ਇੱਥੇ ਹੀ ਕਰ ਲੈਂਦਾ ਸੀ।
ਕਦੋਂ
ਅੱਛਾ, ਤੇ ਕ-
ਹਾਂਜੀ,
ਗਿਆ ਸੀ ਘਰੋਂ?
ਕਦੋਂ ਕਰੋਗੇ ਅਸੀਂ ਇੱਥੋਂ?
ਘਰੋਂ ਤੇ ਆ ਦੋ ਕੁ ਦਿਨ ਹੀ ਇਹਨੂੰ ਹੋਏ ਨੇ।
ਅੱਛਾ।
ਹਾਂਜੀ, ਇਹਦੇ ਚਾਚੇ ਦੇ ਲੜਕੇ ਨੇ ਬੁਲਾਇਆ ਸੀ।
ਕਿਹਨੂੰ ਬੁਲਾਇਆ ਸੀ, ਕੀ ਕਰਨ ਗਿਆ ਸੀ?
ਹਾਂ, ਕੀ ਆਖਦਾ ਸੀ ਉਹ ਕਿਸ?
ਆਂਦਾ ਸੀ ਮੈਂ ਜਿੰਮ ਖੋਲੀ ਏ ਤੇ ਤੂੰ ਬਈ ਆ ਜਾ ਮੇਰੇ ਕੋਲ ਤੇ ਮੈਂ ਅਸੀਂ ਰਲ ਕੇ ਕੰਮ ਕਰਾਂਗੇ, ਇੱਕ ਕੌਫੀ ਦੀ ਦੁਕਾਨ ਖੋਲੀ ਏ, ਤੂੰ ਵੀ ਹਿੱਸਾ ਪਾ ਲੈ।
ਅੱਛਾ ਅੱਛਾ। ਠੀਕ ਹੈ।
ਹਾਂਜੀ, ਅੱਗੋਂ ਸਾਨੂੰ ਨਹੀਂ ਕਿਸੇ ਗੱਲ ਦਾ ਪਤਾ ਜੀ।
ਹੂੰ ਹੂੰ ਹੂੰ।
ਚਾਚੇ ਦੇ ਮੁੰਡੇ ਕੀ ਨਾਮ ਹੈ?
ਪ੍ਰਿੰਸ।
ਅੱਛਾ, ਚਾਚੇ ਦਾ ਮੁੰਡਾ ਪ੍ਰਿੰਸ ਸੀ।
ਹਾਂਜੀ, ਰਾਜਪੁਰੇ।
ਉਹ ਕਿੱਥੇ ਰਹਿਣ ਵਾਲਾ ਇਸ ਤੋਂ?
ਅੱਛਾ ਅੱਛਾ।
ਰਾਜਪੁਰ।
ਮੋਹਾਲੀ ਇਹਨਾਂ ਦਾ ਉੱਪਰ ਦੁਕਾਨ ਖੋਲੀ ਆਪਣੀ ਜਿੰਮ ਦੀ।
ਦੋਨਾਂ ਨੇ। ਹੂੰ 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 ਹੂੰ।
ਹਾਂਜੀ, ਇਹ ਤੇ ਹੁਣ ਹੀ ਗਿਆ, ਇਹਨੇ ਕੀ ਖੋਲੀ ਹੈ ਖੋਲੀ
ਕਿੰਨੇ ਦਿਨ ਪਹਿਲੇ ਗਏ ਨੇ ਅ, ਕਰਮਜੀਤ ਇੱਥੋਂ?
ਆ, ਪਰ ਇਹ ਬਾਰਾਂ ਤਰੀਕ ਤੋਂ ਬਾਅਦ ਤੇ ਬਾਰਾਂ ਤਰੀਕ ਨੂੰ ਇਹ ਕਰ ਰਿਹਾ ਵੇ, ਇਹ ਤੇਰਾਂ ਨੂੰ ਗਿਆ ਵੇ।
ਹਾਂ। ਅੱਛਾ ਅੱਛਾ ਅੱਛਾ।
ਹਾਂਜੀ।
ਤੇ ਕੋਈ ਇਸ ਤਰ੍ਹਾਂ ਲੱਗਦਾ ਜਿਹੜਾ ਬੇਟਾ ਇਹਨੇ ਵੀ ਇੰਨਾ ਵੱਡਾ ਕੰਮ ਅ, ਕੋਈ ਝਗੜਾ ਕਰ ਸਕਦਾ?
ਨਹੀਂ ਜੀ, ਉਹ ਬੱਚਾ ਡਰਦਾ ਭੱਜਿਆ ਉਹਦੇ ਨਾਲ ਤੇ ਪੁਲਿਸ ਨੇ ਗੋਲੀਆਂ ਮਾਰ ਦਿੱਤੀਆਂ ਨੇ।
ਹੂੰ ਹੂੰ ਹਾਂ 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 ਹੂੰ ਹੂੰ ਹੂੰ।
ਹਾਂਜੀ, ਉਹ ਡਰਦਾ ਭੱਜਿਆ ਵੇ ਉਹਦੇ ਨਾਲ।
ਤੁਹਾਡੇ ਕੋਲ ਇਨਫੋਰਮੇਸ਼ਨ ਕਿਸ ਕਿਸ
ਅੱਛਾ ਅੱਛਾ।
ਸਾਡੇ ਲੜਕੇ ਦਾ ਕੋਈ ਕਸੂਰ ਨਹੀਂ।
ਨਹੀਂ, ਕਿਸ ਤਰ੍ਹਾਂ ਮਿਲੀ ਤੁਹਾਨੂੰ?
ਹੂੰ ਹੂੰ।
ਤੁਹਾਨੂੰ ਕਿਵੇਂ ਪਤਾ ਚੱਲਿਆ ਕੀ ਹੈ ਹੋਇਆ ਹੈ?
ਇਹਦੇ ਚਾਚਾ ਜੀ ਨੇ ਫੋਨ ਕਰਕੇ ਦੱਸਿਆ ਮੈਨੂੰ ਫੋਨ।
ਅੱਛਾ, ਨਹੀਂ ਤੁਹਾਡਾ ਬੱਚਾ ਬੇਕਸੂਰ ਹੈ, ਤੁਸੀਂ ਕਿਵੇਂ ਆਖ ਸਕਦੇ ਹੋ?
ਹਾਂਜੀ, ਸਾਡੇ ਬੱਚਾ ਬੇਕਸੂਰ ਹੈ।
ਕਿਸ ਤਰ੍ਹਾਂ ਕਹਿ ਸਕਦੇ ਹੋ ਇੰਨੀ ਵੱਡੀ ਗੱਲ? ਹੋਈ, ਪੁਲਿਸ ਨੇ ਗੋਲੀ ਮਾਰੀ, ਕੋਈ ਗੱਲ ਤਾਂ ਹੋਈ ਹੋਣੀ ਉੱਥੇ, ਕਿਉਂ ਮਾਰ?
ਭੱਜੇ ਨੇ, ਹਾਂਜੀ, ਆਪਣੀ ਜਾਨ ਬਚਾਉਣ ਵਾਸਤੇ ਭੱਜੇ ਨੇ, ਪੁਲਿਸ ਨੇ ਹਮਲਾ ਕੀਤਾ ਇਹਨਾਂ ਤੇ ਵੀ ਫ- ਫੜਦੇ ਹੋਣੇ ਨੇ।
ਅੱਛਾ ਅੱਛਾ ਅੱਛਾ। ਹਾਂ ਹਾਂ।
ਉਹ ਲੜਕੇ ਦੇ ਨਾਲ ਇਹ ਲੜਕਾ ਸਾਡਾ ਉਂਝ ਭੱਜ ਲਿਆ ਨਾਲ।
ਅੱਛਾ ਅੱਛਾ।
ਇਸ ਲੜਕੇ ਨੂੰ ਸਾਡੇ ਨੂੰ ਕੋਈ ਪਤਾ ਨਹੀਂ ਕਿਸੇ ਗੱਲ ਦਾ।
ਹੂੰ ਹੂੰ।
ਹਾਂਜੀ, ਪਹਿਲਾਂ ਵੀ ਇਹ ਇਹ ਸਾਡਾ ਲੜਕਾ ਤਾਂ ਜਾ ਕੇ ਹੀ ਨਹੀਂ ਸੀ ਰਾਜੀ, ਉਹਨੇ ਆਖਿਆ ਤੇ ਮੈਂ ਸਗੋਂ ਡੱਕਿਆ ਵੇ ਤੇ ਬਾਕੀ ਉਹ ਲੜਕਾ ਚਲੋ ਟੁਰ ਗਿਆ ਵੇ। ਮੈਂ ਆਂਦਾ, ਮੰਮੀ ਤੁਸੀਂ ਮੈਨੂੰ ਕਾਮਯਾਬ ਨਹੀਂ ਹੋਣ ਦਿੰਦੇ, ਚਲੋ ਮੈਂ ਉਹਦੇ ਨਾਲ ਰਲ ਕੇ ਕਰ ਲੈਣਾ ਵਾ।
ਹੂੰ ਹੂੰ।
ਸਾਨੂੰ ਵੀ ਇਹ ਸੀ ਚਲੋ ਬੱਚਾ ਕਾਮਯਾਬ ਹੋ ਜਾਏਗਾ। ਸਾਨੂੰ ਦਸ ਪੜਿਆ ਜੀ।
ਕਿੰਨਾ ਪੜ੍ਹ ਕਿੰਨਾ ਪੜਿਆ ਬੱਚਾ ਤੁਹਾਡਾ? ਦਸਵੀਂ ਪੜਿਆ।
ਕਿੰਨੀ ਉਮਰ ਹੈ ਉਹਦੀ?
ਉਮਰ ਉਹਦੀ ਬਾਈ ਕੁ ਸਾਲ ਹੀ ਹੈ।
ਬਾਈ ਸਾਲ।
ਹਾਂਜੀ।
ਇੱਥੇ ਪੈਲੀ ਪੈ- ਪੈਲੀ ਪੂਲੀ ਹੈ ਆਪਣੀ, ਜ਼ਮੀਨ ਹੈ?
ਹਾਂਜੀ, ਹੈ ਜੀ ਜ਼ਮੀਨ।
ਕਿੰਨੀ ਪੈਲੀ ਆਪਣੀ ਇੱਥੇ?
ਪੈਲੀ ਹੈ ਵੇ ਸਾਡੀ ਚਾਰ ਕਿੱਲੇ।
ਚਾਰ ਕਿੱਲੇ।
ਹਾਂਜੀ।
ਮੋਹਾਲੀ ਪੁਲਿਸ ਕਹਿੰਦੀ ਸੀ ਅ, ਉਹ- ਉਹਨਾਂ ਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਸੀ।
ਕਹਿੰਦੇ ਤੁਹਾਡੇ ਮੁੰਡੇ ਉਹਨਾਂ ਤੁਹਾਡੇ ਤਰਫ ਫਾਇਰਿੰਗ ਹੋਈ ਹੈ?
ਉਹਨਾਂ ਪੁਲਿਸ ਵਾਲੇ
ਗੋਲੀ ਚਲਾਈ ਉਹਨੇ ਪੁਲਿਸ ਤੇ।
ਹਾਂ, ਇਹ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਜੀ।
ਕੋਈ ਐਸੀ
ਹਾਂਜੀ ਪਤਾ।
ਸਾਡੇ ਲੜਕੇ ਕੋਲ ਕੋਈ ਹਥਿਆਰ ਨਹੀਂ, ਕੁਝ ਨਹੀਂ ਪਤਾ ਨਹੀਂ ਉਸ ਲੜਕੇ ਕੋਲ ਕੋਈ ਹੋਵੇ, ਉਹ ਕੋਈ ਕੀ ਕੰਮ ਕਰ, ਸਾਨੂੰ ਨਹੀਂ ਇਸ ਗੱਲ ਦਾ।
ਹੂੰ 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 ਹੂੰ। ਉਹ ਚਾਚੇ ਦਾ ਮੁੰਡਾ ਹੈ?
ਹਾਂਜੀ, ਸਾਡੇ ਲੜਕੇ ਕੋਲ, ਅਸੀਂ ਤੇ ਮਾੜੇ ਬੰਦੇ ਆ ਜੀ, ਸਾਡੇ ਕੋਲ ਕੋਈ ਚੀਜ਼ ਨਹੀਂ ਹੈ।
ਅੱਛਾ। ਹੂੰ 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 ਹੂੰ। ਪਹਿਲੇ ਕੋਈ ਕੇਸ ਦਰਜ ਹੈ ਤੁਹਾਡੇ ਬੇਟੇ ਤੇ ਝਗੜੇ ਝੁਗੜੇ ਦਾ ਵੀ ਇੱਥੇ ਕੇਸ ਕੁਛ ਕੁਰੂਕਸ਼ੇਤਰ?
ਉਹ ਤੇ ਹੈ ਵੇ, ਉਹ ਉਹਦੇ ਵਿੱਚ ਵੀ ਵੇਖੋ ਜੀ ਉਵੇਂ ਹੀ ਫਸ ਗਿਆ। ਲ- ਇਹ ਨਾ ਗੁੱਜਰਾਂ ਦੀ ਲੜਾਈ ਸੀ ਸਾਡਾ।
ਇੱਕੋ ਕੇਸ ਹੈਗਾ?
ਹਾਂਜੀ।
ਹੋਰ ਕੋਈ ਕੇਸ ਹੈ? ਇੱਕ ਇੱਕ ਕੇਸ ਹੈਗਾ।
ਨਹੀਂ ਜੀ, ਸਾਡਾ ਲੜਕਾ ਪੈਸੇ ਉਹ ਕੋਈ ਵੱਡੇ ਹੀ ਚਾਰ ਸੌ ਵੀਹ ਦਾ ਉਹਦੇ ਤੇ ਇਹ ਬਣਾਇਆ ਨੇ ਵੀ ਇਹਨੇ ਤਾਲਾ ਖੋਲ੍ਹਿਆ ਤੇ ਤਾਲਾ ਲਗਾਇਆ ਵੇ, ਹੋਰ ਕੋਈ ਉੱਤੇ ਕੇਸ ਨਹੀਂ ਹੈ।
ਹੂੰ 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 ਹੂੰ।
ਬਾਕੀ ਉਹ ਲੜਕਾ ਆਂਦਾ ਨਾ ਮੈਂ ਤਾਲਾ ਖੋਲ੍ਹਿਆ ਲਗਾਇਆ, ਇਹ ਵੀ ਉਹਨਾਂ ਧੱਕੇ ਨਾਲ ਕੀ।
ਹੁਣ ਤਾਂ ਤੁਹਾਨੂੰ ਫੋਨ ਆਇਆ, ਪੁਲਿਸ ਦਾ ਫੋਨ ਆਇਆ, ਮੋਹਾਲੀ ਤੋਂ ਕੋਈ ਫੋਨ ਆਇਆ ਤੁਹਾਨੂੰ, ਤੁਹਾਡੇ ਬੇਟੇ ਨੂੰ ਗੋਲੀ ਲੱਗੀ ਹੈ? ਮੈਂ ਫਿਰ ਜਾਓਗੇ ਮਿਲਣ ਕਿਸ ਤਰ੍ਹਾਂ?
ਨਹੀਂ, ਮੁਹਾਲੀ ਤੋਂ ਕਿਸੇ ਨੇ ਫੋਨ ਕੀਤਾ।
ਹੁਣ ਸੋਚਿਆ ਕੀ ਕਰੋਗੇ ਹੁਣ, ਕਿਵੇਂ ਜਾਓਗੇ ਉੱਥੇ?
ਸਵੇਰੇ ਜਾਵਾਂਗੇ ਅਸੀਂ।
ਕੱਲ ਜਾਓਗੇ ਹੈਂ? ਹੂੰ, ਹੂੰ, ਠੀਕ ਹੈ।
ਹਾਂਜੀ, ਮੁਹਾਲੀ ਪਤਾ ਨਹੀਂ ਸਾਨੂੰ ਕਿਹੜੇ ਸਰਕਾਰੀ ਹਸਪਤਾਲ 'ਚ, ਸਤਾਰਾਂ ਸੈਕਟਰ 'ਚ ਕਿੱਥੇ ਵੇ, ਸਾਨੂੰ ਕੋਈ ਪਤਾ ਨਹੀਂ।
ਹੂੰ ਹੂੰ ਹੂੰ।
ਤੁਸੀਂ ਦੱਸ ਸਕਦੇ ਹੋ ਸਾਨੂੰ, ਤੁਹਾਨੂੰ ਸਾਰਾ।
ਮੈਂ ਤੁਹਾਨੂੰ ਦੱਸ ਦਾਂਗੇ, ਪਤਾ ਲੱਗਿਆ ਪਤਾ ਲੱਗਿਆ ਤੁਹਾਨੂੰ ਦੱਸਾਂਗੇ, ਜਾਂ ਪਤਾ ਸਾਨੂੰ ਵੀ ਨਹੀਂ ਹੈਗਾ।
ਹਾਂਜੀ, ਤੁਹਾਨੂੰ ਕਿੰਨੇ ਘੱਲਿਆ ਪੱਤਰ?
ਠੀਕ ਹੈ ਜੀ। ਅਸੀਂ ਮੀਡੀਆ ਤੋਂ ਹੈਗੇ ਸਾਰੇ ਨਾ।